ਜੇ ਤਿੰਨ ਸੌ ਦੀ ਗੱਲ ਕਰੀਏ ਅਸੀਂ ਅਸੀਂ ਗੱਲ ਕਰੀਏ ਤਿੰਨ ਸੌ ਦੀ, ਉਹ ਕਿਤੇ ਨਾ ਕਿਤੇ ਜਿਹੜੀ ਕਹਾਣੀ ਉਹ ਰਿਲੇਟ ਕਰਦੀ ਚਮਕੌਰ ਦੀ ਗੜੀ ਦੇ ਨਾਲ, ਸਾਰਾ ਗੜੀ ਦੇ ਨਾਲ, ਕਿ ਇੱਕ ਮੁੱਠੀ ਭਰ ਬੰਦੇ ਤੇ ਲੱਖਾਂ ਦੀ ਫੌਜ।
ਬਿਲਕੁਲ। ਜੀ, ਜੀ। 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 ਜੀ।
ਕਹਿੰਦੇ ਆ ਕਿ ਉਹਨਾਂ ਦਾ ਵੀ ਸਪਾਰਟਨਸ ਦਾ ਬੜਾ ਵੱਡਾ ਇਤਿਹਾਸ ਹੈ, ਬਟ ਕਈ ਤਰਕ ਕਰਨ ਵਾਲੇ ਬੰਦੇ ਇਹ ਵੀ ਕਹਿੰਦੇ ਯਾਰ ਵੀ ਸਾਡੀ ਹਿਸਟਰੀ, ਉਹ ਤੁਹਾਡੀ ਚੁੱਕਣੀ ਆ ਹਿਸਟਰੀ ਜਦੋਂ ਤੁਸੀਂ ਬਣਾਉਣੀ ਨਹੀਂ।
ਹੂੰ, ਹੂੰ, ਹੂੰ। ਹੂੰ, ਹੂੰ।
ਤੇ ਗੱਲ ਕੱਲਾ ਪੈਸਾ ਨਹੀਂ, ਪੈਸਾ ਬਹੁਤ ਜ਼ਰੂਰ, ਪੈਸਾ ਅਹਿਮ ਕਿਰਦਾਰ ਨਿਭਾਉਂਦਾ ਫਿਲਮ ਦੇ ਵਿੱਚ, ਪੈਸੇ ਤੋਂ ਬਿਨਾਂ ਫਿਲਮ ਨਹੀਂ ਬਣਦੀ।
ਹੂੰ। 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 ਹੂੰ, ਹੂੰ। ਹੂੰ। ਜੀ।
ਤੁਸੀਂ ਵੇਖੋ ਅੱਜ ਜੇ ਆਪਾਂ ਵੇਖੀਏ ਤੇ ਅੱਜ ਯੁੱਗ ਮੀਡੀਆ ਦਾ ਆ, ਅੱਜ ਦੌਰ ਮੀਡੀਆ ਦਾ ਆ, ਤੇ ਮੀਡੀਆ ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ ਤੇ ਸਾਡੇ ਕੋਲ ਨੈਟਫਲਿਕਸ ਹੈ, ਐਮਾਜ਼ੋਨ ਹੈ, ਜ਼ੀ ਹੈ, ਸਾਡੇ ਕੋਲ ਸੋਨੀ ਆ, ਹੋਰ ਕਈ ਨੇ।
ਹੂੰ। ਜੀ। ਹੂੰ, ਹੂੰ, ਹੂੰ। ਹੂੰ।
ਹਰ ਕੰਟਰੀ ਇੰਡੀਆ ਤੇ ਪਹੁੰਚੇ ਨਹੀਂ, ਕਈ ਇਹੋ ਜਿਹੇ ਵੀ ਓ ਟੀ ਟੀਜ਼ ਨੇ ਜਿਹੜੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ 'ਚ ਹੀ ਰਹਿ ਗਏ ਆ, ਹਨਾ।
ਜੀ। ਜੀ।
ਉਹਨਾਂ ਦੇ ਉੱਪਰ ਜਦੋਂ ਤੁਸੀਂ ਜਾਂਦੇ ਹੋ ਤੇ ਉਹ ਇੱਕ ਇੱਕ ਚੀਜ਼ ਨੂੰ ਭਾਵੇਂ ਉਹ ਫਿਕਸ਼ਨਲ ਵਿਖਾਉਣ, ਭਾਵੇਂ ਜਿੱਦਾਂ ਮਰਜ਼ੀ ਵਿਖਾਉਣ, ਉਹ ਕਿਸੇ ਹੋਰ ਮੁਲਕ ਦਾ ਕਿੱਸਾ ਚੁੱਕ ਕੇ ਆਪਣੀ ਕੰਟਰੀ ਦੇ ਵਿੱਚ ਸ਼ੂਟ ਕਰ ਲੈਂਦੇ ਆਪਣੇ ਬੰਦਿਆਂ ਤੇ।
ਜੀ। ਹੂੰ। ਹੂੰ, ਹੂੰ।
ਜੇ ਤਿੰਨ ਸੌ ਦੀ ਗੱਲ ਕਰੀਏ ਅਸੀਂ ਅਸੀਂ ਗੱਲ ਕਰੀਏ ਤਿੰਨ ਸੌ ਦੀ, ਉਹ ਕਿਤੇ ਨਾ ਕਿਤੇ ਜਿਹੜੀ ਕਹਾਣੀ ਉਹ ਰਿਲੇਟ ਕਰਦੀ ਚਮਕੌਰ ਦੀ ਗੜੀ ਦੇ ਨਾਲ, ਸਾਰਾ ਗੜੀ ਦੇ ਨਾਲ, ਕਿ ਇੱਕ ਮੁੱਠੀ ਭਰ ਬੰਦੇ ਤੇ ਲੱਖਾਂ ਦੀ ਫੌਜ, ਹਜ਼ਾਰਾਂ ਕਰੋੜਾਂ ਦੀ ਫੌਜ।
ਬਿਲਕੁਲ। ਜੀ, ਜੀ। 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 ਜੀ।
ਸੋ ਗੱਲ ਇਹ ਹੋ ਸਕ ਕਹਿੰਦੇ ਆ ਕਿ ਉਹਨਾਂ ਦਾ ਵੀ ਸਪਾਰਟਨਸ ਦਾ ਬੜਾ ਵੱਡਾ ਇਤਿਹਾਸ ਹੈ, ਬਟ ਕਈ ਤਰਕ ਕਰਨ ਵਾਲੇ ਬੰਦੇ ਇਹ ਵੀ ਕਹਿੰਦੇ ਯਾਰ ਵੀ ਸਾਡੀ ਹਿਸਟਰੀ, ਉਹ ਤੁਹਾਡੀ ਚੁੱਕਣੀ ਆ ਹਿਸਟਰੀ ਜਦੋਂ ਤੁਸੀਂ ਬਣਾਉਣੀ ਨਹੀਂ, ਤੇ ਜੋ ਤੁਸੀਂ ਨਹੀਂ ਬਣਾਉਣੀ, ਹਰ ਚੀਜ਼ ਰੈਫਰੈਂਸ ਨਾਲ ਹੈ।
ਹੂੰ, ਹੂੰ, ਹੂੰ। ਹੂੰ, ਹੂੰ। ਹੂੰ, ਹੂੰ, ਬਿਲਕੁਲ।
ਹੁਣ ਅੱਜ ਜੇ ਰਜਨੀ ਦੇ ਕੱਪੜੇ ਆ, ਮੇਰਾ
ਹੂੰ, ਹੂੰ। ਕਿ ਕਿਤੇ ਨਾ ਕਿਤੇ ਡਰ ਹੁੰਦਾ ਸ਼ਾਇਦ ਪ੍ਰੋਡਿਊਸਰ ਜਾਂ ਡਾਇਰੈਕਟਰ ਨੂੰ, ਕਿਤੇ ਨਾ ਕਿਤੇ ਜ਼ਰੂਰ ਡਰ ਹੁੰਦਾ ਜਿੱਥੇ ਪੈਸਾ ਲਾਣਾ, ਪੈਸੇ ਦੀ ਅਹਿਮੀਅਤ ਜ਼ਿਆਦਾ ਹੋਣ ਕਰਕੇ ਚੀਜ਼ਾਂ ਕਿਤੇ ਨਾ ਕਿਤੇ ਇਤਿਹਾਸ ਤੋਂ ਅਸੀਂ ਦੂਰ ਹੁੰਦੇ ਜਾ ਰਹੇ ਹਾਂ।
ਨਹੀਂ ਨਹੀਂ ਪੈ ਗੱਲ ਕੱਲਾ ਪੈਸਾ ਨਹੀਂ, ਪੈਸਾ ਬਹੁਤ ਜ਼ਰੂਰ, ਪੈਸਾ ਅਹਿਮ ਕਿਰਦਾਰ ਨਿਭਾਉਂਦਾ ਫਿਲਮ ਦੇ ਵਿੱਚ, ਪੈਸੇ ਤੋਂ ਬਿਨਾਂ ਫਿਲਮ ਨਹੀਂ ਬਣਦੀ, ਠੀਕ ਹੈ ਨਾ।
ਹੂੰ। ਹੂੰ। ਹੂੰ, ਹੂੰ। ਹੂੰ। ਮਤਲਬ ਕਮਾਉਣਾ ਵੀ ਹੈਗਾ ਨਾ, ਪ੍ਰੋਡਿਊਸਰ ਡਰਦੇ ਨੇ ਕਿਤੇ।
ਨਹੀਂ ਮੈਂ ਉਹੀ ਕਹਿ ਰਿਹਾ, ਹਾਂ ਬਿਲਕੁਲ ਜੀ। ਕੁਝ ਫਿਲਮਾਂ ਦੇ ਰਿਵਰਟ ਵਧੀਆ ਨਹੀਂ ਆਏ, ਕੁਝ ਬੜੀਆਂ ਬਾ ਕਮਾਲ ਫਿਲਮਾਂ ਬਣੀਆਂ ਸੀਗੀਆਂ ਜਿਨ੍ਹਾਂ ਦਾ ਰਿਵਰਟ, ਮੈਂ ਫਿਲਮਾਂ ਦੇ ਨਾਮ ਨਹੀਂ ਲੈਣਾ ਚਾਹੁੰਦਾ, ਜਿਹੜੀਆਂ ਇਤਿਹਾਸ ਨਾਲ ਰਿਲੇਟਡ ਸੀਗੀਆਂ, ਨਹੀਂ ਰਿਵਰਸ ਰਿਵਰਟ ਆਇਆ ਉਹਨਾਂ ਦਾ।
ਹੂੰ। ਹੂੰ। ਬਿਲਕੁਲ। ਹੂੰ। ਪ੍ਰਮੋਸ਼ਨ ਵੀ ਬੜੇ ਵੱਡੇ ਪੱਧਰ 'ਤੇ ਹੋਈਆਂ ਸੀ।
ਬੜੇ ਵੱਡੇ ਲੈਵਲ ਦੀਆਂ ਹੋਈਆਂ ਬੜੀਆਂ ਫਿਲਮਾਂ ਨੇ, ਪੰਜ ਸੱਤ ਫਿਲਮਾਂ ਮਤਲਬ ਮੂੰਹ ਦੇ ਭਾਰ ਡਿੱਗੀਆਂ ਨੇ।
ਬਿਲਕੁਲ, ਜਾਣਦੇ ਹਾਂ ਜੀ। ਜੀ, ਜੀ।
ਗੱਲ ਸਿਰਫ ਇਹ ਵੀ ਸਾਡੀ ਆਡੀਅੰਸ ਮੈਚਿਓਰ ਨਹੀਂ ਹੈ, ਕਿ ਕੀ ਸਾਡੇ ਕੰਟੈਂਟ ਮੈਚਿਓਰ ਨਹੀਂ ਹੈ, ਕਿ ਕੀ ਸਾਡੇ ਕੋਲ ਹਜੇ ਓਨੇ ਵੱਡੇ ਕੰਟੈਂਟ ਬਣਾਉਣ ਦੀ ਸਮਰੱਥਾ ਨਹੀਂ ਹੈ, ਕੀ ਹੈ।
ਹੂੰ। ਹੂੰ। ਹੂੰ, ਹੂੰ।
ਉਹਦੇ ਨਾਲ ਹੀ ਸਾਡੇ ਸਾਊਥ ਦੀ ਕੋਈ ਫਿਲਮ ਲੱਗ ਜਾਂਦੀ ਹੈ ਤੇ ਅਸੀਂ ਸਿਨੇਮੇ ਭਰ ਦਿੰਦੇ ਹਾਂ।
ਹੂੰ। ਹੂੰ।
ਇਹ ਤੋਂ ਪਤਾ ਲੱਗਦਾ ਕਿ ਪੰਜਾਬੀ ਜਿਹੜੇ ਨੇ ਪੰਜਾਬੀਅਤ ਤੋਂ ਦੂਰ ਹੋਈ ਜਾਂਦੇ ਨੇ। ਜੇ ਤਿੰਨ ਸੌ ਦੀ ਗੱਲ ਕਰੀਏ ਅਸੀਂ ਅਸੀਂ ਗੱਲ ਕਰੀਏ ਤਿੰਨ ਸੌ ਦੀ, ਉਹ ਕਿਤੇ ਨਾ ਕਿਤੇ ਜਿਹੜੀ ਕਹਾਣੀ ਉਹ ਰਿਲੇਟ ਕਰਦੀ ਚਮਕੌਰ ਦੀ ਗੜੀ ਦੇ ਨਾਲ, ਸਾਰਾ ਗੜੀ ਦੇ ਨਾਲ, ਕਿ ਇੱਕ ਮੁੱਠੀ ਭਰ ਬੰਦੇ ਤੇ ਲੱਖਾਂ ਦੀ ਫੌਜ।
ਬਿਲਕੁਲ। ਜੀ, ਜੀ। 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 ਜੀ।
ਕਹਿੰਦੇ ਆ ਕਿ ਉਹਨਾਂ ਦਾ ਵੀ ਸਪਾਰਟਨਸ ਦਾ ਬੜਾ ਵੱਡਾ ਇਤਿਹਾਸ ਹੈ, ਬਟ ਕਈ ਤਰਕ ਕਰਨ ਵਾਲੇ ਬੰਦੇ ਇਹ ਵੀ ਕਹਿੰਦੇ ਯਾਰ ਵੀ ਸਾਡੀ ਹਿਸਟਰੀ, ਉਹ ਤੁਹਾਡੀ ਚੁੱਕਣੀ ਆ ਹਿਸਟਰੀ ਜਦੋਂ ਤੁਸੀਂ ਬਣਾਉਣੀ ਨਹੀਂ।
ਹੂੰ, ਹੂੰ, ਹੂੰ। ਹੂੰ, ਹੂੰ।
ਤੇ ਗੱਲ ਕੱਲਾ ਪੈਸਾ ਨਹੀਂ, ਪੈਸਾ ਬਹੁਤ ਜ਼ਰੂਰ, ਪੈਸਾ ਅਹਿਮ ਕਿਰਦਾਰ ਨਿਭਾਉਂਦਾ ਫਿਲਮ ਦੇ ਵਿੱਚ, ਪੈਸੇ ਤੋਂ ਬਿਨਾਂ ਫਿਲਮ ਨਹੀਂ ਬਣਦੀ।
ਹੂੰ। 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 ਹੂੰ, ਹੂੰ। ਹੂੰ।
ਜੀ।
ਤੁਸੀਂ ਵੇਖੋ, ਅੱਜ ਜੇ ਆਪਾਂ ਵੇਖੀਏ ਤੇ ਅੱਜ ਯੁੱਗ ਮੀਡੀਆ ਦਾ ਆ, ਅੱਜ ਦੌਰ ਮੀਡੀਆ ਦਾ ਆ, ਤੇ ਮੀਡੀਆ ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ ਤੇ ਸਾਡੇ ਕੋਲ ਨੈਟਫਲਿਕਸ ਹੈ, ਐਮਾਜ਼ੋਨ ਹੈ, ਜ਼ੀ ਹੈ, ਸਾਡੇ ਕੋਲ ਸੋਨੀ ਆ, ਹੋਰ ਕਈ ਨੇ।
ਹੂੰ। ਜੀ। ਹੂੰ, ਹੂੰ, ਹੂੰ। ਹੂੰ।
ਹਰ ਕੰਟਰੀ ਇੰਡੀਆ ਤੇ ਪਹੁੰਚੇ ਨਹੀਂ, ਕਈ ਇਹੋ ਜਿਹੇ ਵੀ ਓ ਟੀ ਟੀਜ਼ ਨੇ ਜਿਹੜੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ 'ਚ ਹੀ ਰਹਿ ਗਏ ਆ, ਹਨਾ।
ਜੀ। ਜੀ।
ਉਹਨਾਂ ਦੇ ਉੱਪਰ ਜਦੋਂ ਤੁਸੀਂ ਜਾਂਦੇ ਹੋ ਤੇ ਉਹ ਇੱਕ ਇੱਕ ਚੀਜ਼ ਨੂੰ ਭਾਵੇਂ ਉਹ ਫਿਕਸ਼ਨਲ ਵਿਖਾਉਣ, ਭਾਵੇਂ ਜਿੱਦਾਂ ਮਰਜ਼ੀ ਵਿਖਾਉਣ, ਉਹ ਕਿਸੇ ਹੋਰ ਮੁਲਕ ਦਾ ਕਿੱਸਾ ਚੁੱਕ ਕੇ ਆਪਣੀ ਕੰਟਰੀ ਦੇ ਵਿੱਚ ਸ਼ੂਟ ਕਰ ਲੈਂਦੇ ਆਪਣੇ ਬੰਦਿਆਂ ਤੇ।
ਜੀ। ਹੂੰ। ਹੂੰ, ਹੂੰ।
ਜੇ ਤਿੰਨ ਸੌ ਦੀ ਗੱਲ ਕਰੀਏ ਅਸੀਂ ਅਸੀਂ ਗੱਲ ਕਰੀਏ ਤਿੰਨ ਸੌ ਦੀ, ਉਹ ਕਿਤੇ ਨਾ ਕਿਤੇ ਜਿਹੜੀ ਕਹਾਣੀ ਉਹ ਰਿਲੇਟ ਕਰਦੀ ਚਮਕੌਰ ਦੀ ਗੜੀ ਦੇ ਨਾਲ, ਸਾਰਾ ਗੜੀ ਦੇ ਨਾਲ, ਕਿ ਇੱਕ ਮੁੱਠੀ ਭਰ ਬੰਦੇ ਤੇ ਲੱਖਾਂ ਦੀ ਫੌਜ, ਹਜ਼ਾਰਾਂ ਕਰੋੜਾਂ ਦੀ ਫੌਜ।
ਬਿਲਕੁਲ। ਜੀ, ਜੀ। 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 ਜੀ।
ਸੋ ਗੱਲ ਇਹ ਹੋ ਸਕ ਕਹਿੰਦੇ ਆ ਕਿ ਉਹਨਾਂ ਦਾ ਵੀ ਸਪਾਰਟਨਸ ਦਾ ਬੜਾ ਵੱਡਾ ਇਤਿਹਾਸ ਹੈ, ਬਟ ਕਈ ਤਰਕ ਕਰਨ ਵਾਲੇ ਬੰਦੇ ਇਹ ਵੀ ਕਹਿੰਦੇ ਯਾਰ ਵੀ ਸਾਡੀ ਹਿਸਟਰੀ, ਉਹ ਤੁਹਾਡੀ ਚੁੱਕਣੀ ਆ ਹਿਸਟਰੀ ਜਦੋਂ ਤੁਸੀਂ ਬਣਾਉਣੀ ਨਹੀਂ, ਤੇ ਜੋ ਤੁਸੀਂ ਨਹੀਂ ਬਣਾਉਣੀ, ਹਰ ਚੀਜ਼ ਰੈਫਰੈਂਸ ਨਾਲ ਹੈ।
ਹੂੰ, ਹੂੰ, ਹੂੰ। ਹੂੰ, ਹੂੰ। ਹੂੰ, ਹੂੰ, ਬਿਲਕੁਲ।
ਹੁਣ ਅੱਜ ਜੇ ਰਜਨੀ ਦੇ ਕੱਪੜੇ ਆ ਮੇਰਾ
ਹੂੰ, ਹੂੰ। ਕਿ ਕਿਤੇ ਨਾ ਕਿਤੇ ਡਰ ਹੁੰਦਾ ਸ਼ਾਇਦ ਪ੍ਰੋਡਿਊਸਰ ਜਾਂ ਡਾਇਰੈਕਟਰ ਨੂੰ, ਕਿਤੇ ਨਾ ਕਿਤੇ ਜ਼ਰੂਰ ਡਰ ਹੁੰਦਾ ਜਿੱਥੇ ਪੈਸਾ ਲਾਣਾ, ਪੈਸੇ ਦੀ ਅਹਿਮੀਅਤ ਜ਼ਿਆਦਾ ਹੋਣ ਕਰਕੇ ਚੀਜ਼ਾਂ ਕਿਤੇ ਨਾ ਕਿਤੇ ਇਤਿਹਾਸ ਤੋਂ ਅਸੀਂ ਦੂਰ ਹੁੰਦੇ ਜਾ ਰਹੇ ਹਾਂ।
ਨਹੀਂ ਨਹੀਂ ਪੈ ਗੱਲ ਕੱਲਾ ਪੈਸਾ ਨਹੀਂ, ਪੈਸਾ ਬਹੁਤ ਜ਼ਰੂਰ, ਪੈਸਾ ਅਹਿਮ ਕਿਰਦਾਰ ਨਿਭਾਉਂਦਾ ਫਿਲਮ ਦੇ ਵਿੱਚ, ਪੈਸੇ ਤੋਂ ਬਿਨਾਂ ਫਿਲਮ ਨਹੀਂ ਬਣਦੀ, ਠੀਕ ਹੈ ਨਾ?
ਹੂੰ। ਹੂੰ। ਹੂੰ, ਹੂੰ। ਹੂੰ। ਮਤਲਬ ਕਮਾਉਣਾ ਵੀ ਹੈਗਾ ਨਾ, ਪ੍ਰੋਡਿਊਸਰ ਡਰਦੇ ਨੇ ਕਿਤੇ।
ਨਹੀਂ, ਮੈਂ ਉਹੀ ਕਹਿਣਾ, ਹਾਂ ਬਿਲਕੁਲ ਜੀ। ਕੁਝ ਫਿਲਮਾਂ ਦੇ ਰਿਵਰਟ ਵਧੀਆ ਨਹੀਂ ਆਏ, ਕੁਝ ਬੜੀਆਂ ਬਾ ਕਮਾਲ ਫਿਲਮਾਂ ਬਣੀਆਂ ਸੀਗੀਆਂ ਜਿਨ੍ਹਾਂ ਦਾ ਰਿਵਰਟ, ਮੈਂ ਫਿਲਮਾਂ ਦੇ ਨਾਮ ਨਹੀਂ ਲੈਣਾ ਚਾਹੁੰਦਾ, ਜਿਹੜੀਆਂ ਇਤਿਹਾਸ ਨਾਲ ਰਿਲੇਟਡ ਸੀਗੀਆਂ, ਨਹੀਂ ਰਿਵਰਸ ਰਿਵਰਟ ਆਇਆ ਉਹਨਾਂ ਦਾ।
ਹੂੰ। ਹੂੰ। ਬਿਲਕੁਲ। ਹੂੰ। ਪ੍ਰਮੋਸ਼ਨ ਹੀ ਬੜੇ ਵੱਡੇ ਪੱਧਰ ਤੇ ਹੋਈਆਂ ਸੀ।
ਬੜੇ ਵੱਡੇ ਲੈਵਲ ਦੀਆਂ ਹੋਈਆਂ ਬੜੀਆਂ ਫਿਲਮਾਂ ਨੇ, ਪੰਜ ਸੱਤ ਫਿਲਮਾਂ ਮਤਲਬ ਮੂੰਹ ਦੇ ਭਾਰ ਡਿੱਗੀਆਂ ਨੇ।
ਬਿਲਕੁਲ, ਜਾਣਦੇ ਹਾਂ ਜੀ। ਜੀ, ਜੀ।
ਗੱਲ ਸਿਰਫ ਇਹ ਵੀ ਸਾਡੀ ਆਡੀਅੰਸ ਮੈਚੁਰ ਨਹੀਂ ਹੈ, ਕਿ ਕੀ ਸਾਡੇ ਕੰਟੈਂਟ ਮੈਚੁਰ ਨਹੀਂ ਹੈ, ਕਿ ਕੀ ਸਾਡੇ ਕੋਲ ਹਜੇ ਓਨੇ ਵੱਡੇ ਕੰਟੈਂਟ ਬਣਾਉਣ ਦੀ ਸਮਰੱਥਾ ਨਹੀਂ ਹੈ, ਕੀ ਹੈ?
ਹੂੰ। ਹੂੰ। ਹੂੰ, ਹੂੰ।
ਉਹਦੇ ਨਾਲ ਹੀ ਸਾਡੇ ਸਾਊਥ ਦੀ ਕੋਈ ਫਿਲਮ ਲੱਗ ਜਾਂਦੀ ਹੈ ਤੇ ਅਸੀਂ ਸਿਨੇਮੇ ਭਰ ਦਿੰਦੇ ਹਾਂ।
ਹੂੰ। ਹੂੰ।
ਇਹ ਤੋਂ ਪਤਾ ਲੱਗਦਾ ਕਿ ਪੰਜਾਬੀ ਜਿਹੜੇ ਨੇ ਪੰਜਾਬੀਅਤ ਤੋਂ ਦੂਰ ਹੋਈ ਜਾਂਦੇ ਨੇ।